ਇਹਨੇ ਦਿਨੀ Sunanda Sharma ਦੇ ਸਿਰ ਰੀਲ ਦਾ ਖੁਮਾਰ ਖੂਬ ਚੜਿਆ ਹੈ। ਅਕਸਰ ਸੋਸ਼ਲ ਮੀਡੀਆ ਤੇ ਫਨੀ ਵੀਡੀਓਜ਼, ਫਨੀ ਰੀਲਸ ਬਣਾ ਕੇ ਜ਼ਰੂਰ ਸਾਂਝਾ ਕਰਦੇ ਹੈ। ਆਪਣੀ ਗਾਇਕੀ ਦੇ ਨਾਲ ਹਰ ਕਿਸੇ ਦੇ ਦਿਲ ਦੇ ਵਿੱਚ ਵੱਖਰੀ ਪਹਿਚਾਨ ਬਣਾਉਣ ਵਾਲੀ ਗਾਇਕਾ Sunanda Sharma, ਜੋ ਕਿ ਅਕਸਰ ਹੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੈ, ਉਹਨਾਂ ਨੇ ਆਪਣੇ ਗੀਤਾਂ ਦੇ ਨਾਲ, ਆਪਣੇ ਐਕਸਪ੍ਰੈਸ਼ਨ ਦੇ ਨਾਲ ਤੇ ਸਭ ਦਾ ਦਿਲ ਜਿੱਤਿਆ ਹੀ ਹੈ, ਲੇਕਿਨ ਦਰਸ਼ਕਾਂ ਨੂੰ ਹਸਾਉਣ ਦਾ ਕੋਈ ਵੀ ਮੌਕਾ ਨਹੀਂ ਛੱਡਦੇ। ਹਾਲ ਹੀ ਵਿੱਚ Sunanda Sharma ਨੇ ਇੱਕ ਵੀਡੀਓ ਆਪਣੇ ਫੈਨਸ ਨਾਲ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਉਹ ਰਿਕਸ਼ਾ ਚਲਾਉਂਦੇ ਹੋਏ ਨਜ਼ਰ ਆ ਰਹੇ ਹੈ। ਇਸੇ ਦੇ ਨਾਲ ਉਹਨਾਂ ਦਾ ਡਾਇਲੋਗ ਸੁਣ ਕੇ ਫੈਨਸ ਵੀ ਆਪਣਾ ਹਾਸਾ ਰੋਕ ਨਹੀਂ ਸਕੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ Sunanda Sharma ਨੇ ਕੈਪਸ਼ਨ ਦੇ ਵਿੱਚ ਲਿਖਿਆ, ਬਸ ਇਦਾਂ ਹੀ ਹਾਸੇ 'ਚ ਉਡਾ ਦੇਈਦੀਆਂ ਨੇ ਗੱਲਾਂ। ਵੈਲ, ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ Sunanda Sharma ਦੇ ਇੰਸਟਾਗ੍ਰਾਮ ਤੇ ਅੱਠ ਪੁਆਇੰਟ ਸੱਤ ਮਿਲੀਅਨ ਫਾਲੋਅਰਸ ਨੇ ਤੇ ਉਹਨਾਂ ਨੇ ਇੱਕ ਵੀ ਜਾਣੇ ਨੂੰ ਫੋਲੋ ਨਹੀਂ ਕੀਤਾ, ਲੇਕਿਨ ਸੁਨੰਦਾ ਆਪਣੀ ਵੀਡੀਓਜ਼ ਦੇ ਰਾਹੀਂ ਫੈਨਸ ਨੂੰ ਐਂਟਰਟੇਨ ਕਰਨ ਦਾ ਕੋਈ ਵੀ ਮੌਕਾ ਨਹੀਂ ਛੱਡਦੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ Sunanda Sharma ਦੇ ਇੰਸਟਾ ਰੀਲਸ ਬਾਰੇ? ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।
मुझे फर्क नहीं पड़ता कौन कितना चर्चे में है। तुम्हारा भाई कल भी कर्जे में था, आज भी कर्जे में है।
ਇਹਨੇ ਦਿਨੀ Sunanda Sharma ਦੇ ਸਿਰ ਰੀਲ ਦਾ ਖੁਮਾਰ ਖੂਬ ਚੜਿਆ ਹੈ। ਅਕਸਰ ਸੋਸ਼ਲ ਮੀਡੀਆ ਤੇ ਫਨੀ ਵੀਡੀਓਜ਼, ਫਨੀ ਰੀਲਸ ਬਣਾ ਕੇ ਜ਼ਰੂਰ ਸਾਂਝਾ ਕਰਦੇ ਹੈ। ਆਪਣੀ ਗਾਇਕੀ ਦੇ ਨਾਲ ਹਰ ਕਿਸੇ ਦੇ ਦਿਲ ਦੇ ਵਿੱਚ ਵੱਖਰੀ ਪਹਿਚਾਨ ਬਣਾਉਣ ਵਾਲੀ ਗਾਇਕਾ Sunanda Sharma, ਜੋ ਕਿ ਅਕਸਰ ਹੀ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੇ ਹੈ, ਉਹਨਾਂ ਨੇ ਆਪਣੇ ਗੀਤਾਂ ਦੇ ਨਾਲ, ਆਪਣੇ ਐਕਸਪ੍ਰੈਸ਼ਨ ਦੇ ਨਾਲ ਤੇ ਸਭ ਦਾ ਦਿਲ ਜਿੱਤਿਆ ਹੀ ਹੈ, ਲੇਕਿਨ ਦਰਸ਼ਕਾਂ ਨੂੰ ਹਸਾਉਣ ਦਾ ਕੋਈ ਵੀ ਮੌਕਾ ਨਹੀਂ ਛੱਡਦੇ। ਹਾਲ ਹੀ ਵਿੱਚ Sunanda Sharma ਨੇ ਇੱਕ ਵੀਡੀਓ ਆਪਣੇ ਫੈਨਸ ਨਾਲ ਸਾਂਝਾ ਕੀਤਾ ਹੈ, ਜਿਸ ਦੇ ਵਿੱਚ ਉਹ ਰਿਕਸ਼ਾ ਚਲਾਉਂਦੇ ਹੋਏ ਨਜ਼ਰ ਆ ਰਹੇ ਹੈ। ਇਸੇ ਦੇ ਨਾਲ ਉਹਨਾਂ ਦਾ ਡਾਇਲੋਗ ਸੁਣ ਕੇ ਫੈਨਸ ਵੀ ਆਪਣਾ ਹਾਸਾ ਰੋਕ ਨਹੀਂ ਸਕੇ। ਇਸ ਵੀਡੀਓ ਨੂੰ ਸਾਂਝਾ ਕਰਦੇ ਹੋਏ Sunanda Sharma ਨੇ ਕੈਪਸ਼ਨ ਦੇ ਵਿੱਚ ਲਿਖਿਆ, ਬਸ ਇਦਾਂ ਹੀ ਹਾਸੇ 'ਚ ਉਡਾ ਦੇਈਦੀਆਂ ਨੇ ਗੱਲਾਂ। ਵੈਲ, ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ Sunanda Sharma ਦੇ ਇੰਸਟਾਗ੍ਰਾਮ ਤੇ ਅੱਠ ਪੁਆਇੰਟ ਸੱਤ ਮਿਲੀਅਨ ਫਾਲੋਅਰਸ ਨੇ ਤੇ ਉਹਨਾਂ ਨੇ ਇੱਕ ਵੀ ਜਾਣੇ ਨੂੰ ਫੋਲੋ ਨਹੀਂ ਕੀਤਾ, ਲੇਕਿਨ ਸੁਨੰਦਾ ਆਪਣੀ ਵੀਡੀਓਜ਼ ਦੇ ਰਾਹੀਂ ਫੈਨਸ ਨੂੰ ਐਂਟਰਟੇਨ ਕਰਨ ਦਾ ਕੋਈ ਵੀ ਮੌਕਾ ਨਹੀਂ ਛੱਡਦੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ Sunanda Sharma ਦੇ ਇੰਸਟਾ ਰੀਲਸ ਬਾਰੇ? ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।